ਢੱਡਰੀ ਸਾਧ ਨੇ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਜਥੇਦਾਰਾਂ ਕੋਲੋਂ ਮਾਫੀ ਮੰਗ ਲਈ ਆਪਣੀ ਕਰਤੂਤਾਂ ਦੀ, ਤੇ ਮਾਫੀ ਮਿਲ ਵੀ ਗਈ। ਉਹਦਾ ਤਾਂ ਚਲੋ ਜਿਹੜਾ ਕਾਰਨ ਹੈਗਾ ਬੈਕਗ੍ਰਾਉਂਡ ਸਿਆਸੀ ਕਾਰਨ ਆ, ਪਰ ਮੈਂ ਜਿਹੜੀ ਗੱਲ ਕਰਦੀ ਆ ਉਹ ਜਿਹੜਾ ਢੱਡਰੀ ਦਾ ਉੱਥੇ ਬੈਠਾ ਆ ਐਡਵਾਈਜ਼ਰ ਜਾਂ ਇਹਦਾ ਸਪੋਕਸ ਪਰਸਨ ਕਹਿ ਲਈਏ, ਭੌਂਕੜ ਬੁਲਾਰਾ ਇਹਦਾ ਨੇਕੀ, ਇਹਨੂੰ ਮੈਂ ਕੱਲ੍ਹ ਇੱਕ ਪੋਸਟ ਪਾ ਕੇ ਟਿੱਚਰ ਕੀਤੀ ਸੀ ਵੀ ਨੇਕੀ, ਜੇ ਤੂੰ ਅਸਲੇ ਦਾ ਹੋਇਆ ਤੇ ਹੁਣ ਤੂੰ ਢੱਡਰੀ ਦੀ ਰੇਲ ਬਣਾਏਂਗਾ ਪੂਰੀ, ਲਾਹਨਤਾਂ ਪਾਏਂਗਾ ਇਹਨੂੰ ਵੀ ਤੂੰ ਪੁਜਾਰੀਆਂ ਦੇ ਸਾਹਮਣੇ ਪੇਸ਼ ਹੋ ਕੇ ਮਾਫੀ ਕਿਵੇਂ ਮੰਗ ਲਈ, ਕਿਉਂਕਿ ਇਹ ਨੇਕੀ ਜਥੇਦਾਰਾਂ ਨੂੰ ਕਹਿੰਦਾ ਹੁੰਦਾ ਸੀ ਪੁਜਾਰੀ, ਤੇ ਹੁਣ ਇਹ ਢੱਡਰੀ ਤੁਹਾਡੇ ਸਾਹਮਣੇ ਪੁਜਾਰੀਆਂ ਦੇ ਬੈਠਾ ਤੇ ਮਾਫੀ ਮੰਗ ਰਿਹਾ ਆ। ਵੀ ਜੇ ਤਾਂ ਤੂੰ ਅਸਲੇ ਦਾ ਹੋਏਗਾ ਫਿਰ ਲਾਹਨਤਾਂ ਪਾਏਂਗਾ, ਜੇ ਹੁਣ ਵੀ ਤੂੰ ਨੇਕੀ ਇਹਦਾ ਢੱਡਰੀ ਦਾ ਪਿਛਵਾੜਾ ਚੱਟੀ ਗਿਆ ਫਿਰ ਤੇਰੇ ਤੋਂ ਵੱਡਾ ਬੇਸ਼ਰਮ ਕੋਈ ਨਹੀਂ ਹੈਗਾ, ਤੇ ਜਾਣੀ ਤੂੰ ਫਿਰ ਅਸਲੇ ਦਾ ਹੈ ਨਹੀਂ। ਨੇਕੀ, ਤੈਂ ਸਾਬਤ ਕਰਤਾ ਤੂੰ ਅਸਲੇ ਦਾ ਹੈ ਨਹੀਂ। ਕਿਉਂ? ਕਿਉਂਕਿ ਤੈਂ ਜਿਉਂ ਪੋਸਟਾਂ ਤੂੰ ਪਾਉਣ ਲੱਗਿਆ ਆਪਣੇ ਫੇਸਬੁੱਕ ਪ੍ਰੋਫਾਈਲ ਦੇ ਉੱਤੇ ਜਾਂ ਪੇਜ ਦੇ ਉੱਤੇ ਢੱਡਰੀ ਦੇ ਹੱਕ 'ਚ ਵੀ ਬਹੁਤ ਵਧੀਆ ਸਹੀ ਫੈਸਲਾ ਆ, ਪੜ੍ਹ ਲਓ ਸਕਰੋਲ ਕਰਕੇ, ਤੇ ਕੌਮ ਦੇ ਹਿੱਤ ਲਈ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ, ਠੀਕ ਆ। ਕਈ ਦੋ ਚਾਰ ਕਵਿਤਾਵਾਂ ਵੀ ਆ ਗਈਆਂ, ਆਹ ਸਭ ਨੇਕੀ ਦੀ ਪ੍ਰੋਫਾਈਲ ਤੇ ਤੁਰਿਆ ਫਿਰਦਾ ਹੈ। ਜਾਣੀ ਇਹ ਢੱਡਰੀ ਦਾ ਪਿਛਵਾੜਾ ਚੱਟਣ ਨੂੰ ਨੇਕੀ ਹਟਿਆ ਨਹੀਂ, ਠੀਕ ਆ। ਜਿਹੜਾ ਮੇਰਾ ਕੱਲ੍ਹ ਵਾਲਾ ਚੈਲੰਜ ਸੀਗਾ, ਮਤਲਬ ਤੂੰ ਅਸਲੇ ਦਾ ਹੈ ਨਹੀਂ, ਪਰ ਤੈਨੂੰ ਜਿਵੇਂ ਮੈਂ ਪੋਸਟ ਦਾ ਜਿਹੜਾ ਟਾਈਟਲ ਆ ਇੱਕ ਮੌਕਾ ਹੋਰ ਦਿੱਤਾ, ਠੀਕ ਹੈ, ਵੀ ਤੂੰ ਅਸਲੇ ਦਾ ਸਾਬਤ ਕਰਨ ਵਾਸਤੇ। ਉਹ ਇਹ ਆ ਵੀ ਜੇ ਢੱਡਰੀ ਨੇ ਮਾਫੀ ਮੰਗ ਕੇ ਠੀਕ ਕੰਮ ਕੀਤਾ, ਸਹੀ ਫੈਸਲਾ ਆ, ਤਾਂ ਤੂੰ ਵੀ ਜਾ ਕੇ ਮਾਫੀ ਮੰਗ ਫੇਰ ਪੁਜਾਰੀਆਂ ਤੋਂ ਅਕਾਲ ਤਖਤ ਸਾਹਿਬ ਜਾ ਕੇ, ਠੀਕ ਹੈ। ਕਿਉਂ? ਕਿਉਂਕਿ ਤੇਰੇ ਜਿਹੜੇ ਜੁਰਮ ਨੇ ਢੱਡਰੀ ਨਾਲੋਂ ਕਿਤੇ ਵੱਡੇ ਨੇ। ਢੱਡਰੀ ਤਾਂ ਹਲੇ ਪੰਥ ਤੋਂ ਛੇਕਿਆ ਨਹੀਂ ਹੋਇਆ, ਤੇ ਨਾ ਹੀ ਢੱਡਰੀ ਨੇ ਐਡੀਆਂ ਵੱਡੀਆਂ ਟਿੱਪਣੀਆਂ ਕੀਤੀਆਂ ਨੇ ਗੁਰੂ ਸਾਹਿਬਾਨਾਂ ਦੇ ਬਾਰੇ, ਗੁਰੂ ਗ੍ਰੰਥ ਸਾਹਿਬ ਬਾਰੇ, ਠੀਕ ਹੈ, ਜਾਂ ਸਿੱਖ ਇਤਿਹਾਸ ਬਾਰੇ ਜਿੰਨੀਆਂ ਵੱਡੀਆਂ ਤੂੰ ਕੀਤੀਆਂ ਨੇ। ਤੂੰ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਔਕਾਤ ਤੱਕ ਨੂੰ ਵੀ ਹੱਥ ਪਾ ਲਿਆ ਸੀ, ਜਿਹਦੇ ਕਰਕੇ ਤੇਰੇ ਚਪੇੜਾਂ ਵੱਜੀਆਂ ਸੀ ਦੋ ਹਜ਼ਾਰ ਵੀਹ ਦਸੰਬਰ ਦੇ ਵਿੱਚ। ਸੋ ਜੇ ਢੱਡਰੀ ਨੇ ਠੀਕ ਕੀਤਾ ਹੈ, ਮਾਫੀ ਮੰਗ ਕੇ ਸਹੀ ਫੈਸਲਾ ਆਇਆ, ਤਾਂ ਜਾ ਕੇ ਤੂੰ ਵੀ ਮਾਫੀ ਮੰਗ। ਨਹੀਂ ਤੂੰ ਜੇ ਨਾ ਮੰਗੀ ਤਾਂ ਫਿਰ ਤੂੰ ਡਬਲ, ਮੈਂ ਕਹੂੰਗਾ ਵੀ ਦੋ ਵਾਰੀ ਹੁਣ ਮੈਨੂੰ ਕਹਿਣਾ ਪੈ ਰਿਹਾ ਵੀ ਤੂੰ ਅਸਲੇ ਦਾ ਨਹੀਂ ਹੈਗਾ, ਪਤਾ ਨਹੀਂ ਕਿੱਦਾਂ ਤੂੰ। ਧੰਨਵਾਦ।